ਨਮਸਕਾਰ ਜੀ, ਇਹ ਸਾਡੇ ਡਾਕਟਰ ਰਵਿੰਦਰ ਸਿੰਘ ਜੀ ਹੈ ਜੀ। ਅੱਜ ਅਸੀਂ ਜਿਵੇਂ ਰੂਟੀਨ 'ਚ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਕਰਕੇ ਜਿਵੇਂ ਸੱਪ ਦੇ ਕੱਟਣੇ ਨਾਲ ਜਾਂ ਬਿੱਛੂ, ਇਹਨਾਂ ਚੀਜ਼ਾਂ ਨਾਲ ਕਾਫੀ ਪੇਸ਼ੈਂਟ ਸਾਡੇ ਕੋਲ ਆਉਂਦੇ ਆ। ਹੁਣ ਵੀ ਰੀਸੈਂਟਲੀ ਡਾਕਟਰ ਸਾਹਿਬ ਆਇਆ ਸੀ ਸਾਡੇ ਕੋਲ ਪੇਸ਼ੈਂਟ, ਤੁਸੀਂ ਜਿਹੜਾ ਹੈਂਡਲ ਕੀਤਾ ਸੀ। ਬੇਸਿਕਲੀ ਇਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਜਿਵੇਂ ਸੱਪ ਕੱਟਿਆ, ਕਈ ਵਾਰੀ ਆਪਾਂ ਚੜ੍ਹਾਉਣ ਦੇ ਚੱਕਰ 'ਚ ਪੈ ਜਾਂਦੇ ਹਾਂ, ਅਤੇ ਸਾਡੇ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ ਹੁਣ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ।
To everyone. ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਾਂਗੇ ਸਨੇਕ ਬਾਈਟ ਬਾਰੇ। ਸਭ ਤੋਂ ਪਹਿਲਾਂ brief introduction about snake bite. Snake bite basically ਤਿੰਨ ਤਿੰਨ ਜਾਂ ਚਾਰ ਤਰ੍ਹਾਂ ਦੇ ਸੱਪ ਸੱਪਾਂ ਦੇ ਕੱਟਣ ਨਾਲ ਹੁੰਦਾ ਆ। ਸਭ ਤੋਂ ਪਹਿਲਾਂ ਜਿਹਨਾਂ ਨੂੰ ਨੇਮ ਹੁੰਦਾ ਆ hematotoxic snake, neurotoxic snake, vasculotoxic snake and majority of snakes, ਜਿਹੜੇ most of the snakes non poisonous snakes ਹੁੰਦੇ ਆ, ਅਬਾਊਟ ਸੈਵਨਟੀ ਟੂ ਏਟੀ ਪਰਸੈਂਟ। ਉਹਨਾਂ ਵਿੱਚੋਂ ਦਸ ਪਰਸੈਂਟ ਜਿਹੜੇ ਸੱਪ ਹੁੰਦੇ ਆ, ਉਹੀ ਪੋਇਜ਼ਨਸ ਹੁੰਦੇ ਆ, ਜਿਹੜੇ ਕਿ ਇਨਸਾਨ ਦੀ ਜਾਨ ਤੱਕ ਲੈ ਸਕਦੇ ਆ। ਸਭ ਤੋਂ ਪਹਿਲਾਂ ਇਹਨਾਂ ਦੇ ਸਾਈਨ ਐਂਡ ਸਿੰਪਟਮ ਹੁੰਦਾ ਕੀ ਆ ਪੇਸ਼ੈਂਟ ਨੂੰ? ਸਭ ਤੋਂ ਪਹਿਲਾਂ ਤਾਂ ਜਿਹੜੇ ਇਨਸਾਨ ਦੇ ਸੱਪ ਲੜਦਾ, ਕਈ ਵਾਰੀ ਦੇਖ ਲੈਂਦੇ ਆ ਲੋਕ, ਕਈ ਵਾਰੀ ਨਹੀਂ ਦੇਖ ਲੈਂਦੇ। ਰਾਤ ਨੂੰ ਐਦਾਂ ਹੀ ਕਈ ਲੋਕਾਂ ਨੂੰ ਫੀਲ ਹੁੰਦਾ ਕਿ ਮੇਰੇ ਕੋਲ ਕੰਡਾ ਵਗੈਰਾ ਹੀ ਲੜਿਆ ਹੈਗਾ ਆ, ਠੀਕ ਹੈ ਜੀ। ਜਦੋਂ ਸੱਪ ਲੜ ਜਾਂਦਾ, ਉਸ ਤੋਂ ਬਾਅਦ ਲੋਕਲ ਸਾਈਟ ਤੇ ਸਵੈਲਿੰਗ ਹੋਣਾ, ਲੋਕਾਂ ਨੂੰ ਸਾਹ ਲੈਣ ਵਿੱਚ ਦਿੱਕਤ ਆਉਣਾ, ਕਈ ਲੋਕਾਂ ਦੇ ਮੂੰਹ ਚੋਂ ਝੱਗ ਨਿਕਲ ਆਉਂਦਾ, ਕਈ ਲੋਕਾਂ ਵਿੱਚ ਸਿਰਫ ਇੰਨੀ ਡਿਫਰੈਂਟ ਏਟਿਪੀਕਲ ਪ੍ਰੈਜੈਂਟੇਸ਼ਨ ਹੁੰਦੀ ਹੈ ਕਿ ਉਹਨਾਂ ਨੂੰ ਸਿਰਫ ਉਲਟੀਆਂ ਜਾਂ ਟੱਟੀਆਂ ਜਾਂ ਪੇਟ ਦਰਦ ਦੀ ਹੀ ਸ਼ਿਕਾਇਤ ਹੁੰਦੀ ਆ ਸੱਪ ਕੱਟਣ ਤੋਂ ਬਾਅਦ। ਇਸ ਤੋਂ ਬਾਅਦ ਕਈ ਲੋਕਾਂ ਨੂੰ ਸਾਹ ਲੈਣ ਵਿੱਚ ਵੀ ਦਿੱਕਤ ਆਉਂਦੀ ਹੈ, ਕਈ ਲੋਕ ਬੇਹੋਸ਼ ਹੋ ਜਾਂਦੇ ਆ, ਕਈ ਲੋਕਾਂ ਦੇ ਬਲੀਡਿੰਗ ਹੋਣ ਲੱਗ ਪੈਂਦੀ ਆ, ਖੂਨ ਦੀ ਉਲਟੀ ਆਉਂਦੀ ਆ, ਲੈਟਰਿੰਗ ਰਾਹੀਂ ਖੂਨ ਆ ਜਾਂਦਾ ਆ, ਲੋਕਲ ਐਕੀਮੋਸਿਸ ਬਣ ਜਾਂਦੇ। ਇਹ ਬੇਸਿਕਲੀ ਡਿਫਰੈਂਟ ਪ੍ਰੈਜੈਂਟੇਸ਼ਨ ਹੈਗੀਆਂ ਡਿਫਰੈਂਟ ਡਿਫਰੈਂਟ ਸਨੇਕਸ ਦੀਆਂ, ਵੀ ਉਹ ਕਿਹੜੀ ਜਾਤੀ ਦਾ ਸੱਪ ਹੈਗਾ ਆ, ਨਿਊਰੋਟੌਕਸਿਕ ਆ, ਹੈਮੈਟੋਟੌਕਸਿਕ ਆ, ਵਾਸਕੂਲੋਟੌਕਸਿਕ ਸਨੇਕ ਆ, ਮਾਇਓਟੌਕਸਿਕ ਸਨੇਕ ਆ। ਇਹ ਡਿਫਰੈਂਟ ਡਿਫਰੈਂਟ ਪ੍ਰੈਜੈਂਟੇਸ਼ਨ ਆ। ਉਹ ਤੋਂ ਬਾਅਦ ਫਿਰ ਕੀ ਜਿਵੇਂ ਕਿ ਕਾਮਨ ਮਿਥਸ ਬਣੇ ਹੋਏ ਆ, ਲੋਕਾਂ ਦਾ ਮਿਥਸ ਬਣੇ ਹੋਏ ਆ ਕਿ ਬਾਬੇ ਕੋਲ ਲੈ ਜਾਣਾ ਹੈਗਾ ਆ ਸੱਪ ਦੇ ਕੱਟੇ ਹੋਏ ਨੂੰ, ਠੀਕ ਹੈ। ਐਦਾਂ ਸਾਨੂੰ ਨਹੀਂ ਕਰਨਾ ਚਾਹੀਦਾ ਬਿਲਕੁਲ ਵੀ। ਇਮੀਡੀਏਟਲੀ ਪੇਸ਼ੈਂਟ ਨੂੰ ਹਸਪੀਟਲ ਵਿੱਚ ਟ੍ਰਾਂਸਫਰ ਕਰਨਾ ਚਾਹੀਦਾ ਹੈ ਪੇਸ਼ੈਂਟ ਨੂੰ ਇਲਾਜ ਵਾਸਤੇ। ਸੈਕਿੰਡ ਥਿੰਗ ਜੋ ਲੋਕ ਕਰਦੇ ਹੈਗੇ ਆ ਕਿ ਜਿੱਥੇ ਸੱਪ ਨੇ ਕੱਟਿਆ, ਉਹ ਤੋਂ ਉੱਪਰ ਵਾਲੀ ਜਗ੍ਹਾ ਤੇ ਬੰਨ੍ਹ ਦਿਓ, ਉਹ ਤਾਂ ਬਿਲਕੁਲ ਹੀ ਨਹੀਂ ਕਰਨਾ ਚਾਹੀਦਾ ਹੈਗਾ। ਕੋਈ ਵੀ ਬੰਨ੍ਹਣਾ ਨਹੀਂ ਚਾਹੀਦਾ। ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ ਪੇਸ਼ੈਂਟ ਨੂੰ ਨੀਅਰ ਬਾਏ ਹਸਪੀਟਲ ਵਿੱਚ ਟ੍ਰਾਂਸਫਰ ਕਰਨਾ ਚਾਹੀਦਾ ਆ।
ਡਾਕਟਰ ਸਾਹਿਬ, ਜਿਵੇਂ ਬੰਨ੍ਹ ਦਿੰਦੇ ਆ ਜਾਂ ਕੱਟ ਮਾਰ ਦਿੰਦੇ, ਉਹ ਨਹੀਂ ਕ- ਕੱਟ ਮਾਰਨਾ ਚਾਹੀਦਾ ਕਿ ਨਹੀਂ ਮਾਰਨਾ ਚਾਹੀਦਾ?
ਕੱਟ ਮਾਰਨ ਦੀ ਲੋੜ ਪੈ ਸਕਦੀ ਹੈ। ਕਈ ਵਾਰੀ ਕੀ ਹੁੰਦਾ, ਜਦੋਂ ਸੱਪ ਕੱਟਦਾ ਆ, ਉਦੋਂ ਕਈ ਵਾਰੀ ਸਪੋਜ਼ ਕਰੋ ਕਿਸੇ ਦੀ ਲੱਤ ਤੇ ਕੱਟ ਮਾਰਿਆ ਸੱਪ ਨੇ, ਠੀਕ ਹੈ, ਉਹ ਤੋਂ ਕਈ ਵਾਰੀ ਇੰਨੀ ਜ਼ਿਆਦਾ ਸਵੈਲਿੰਗ ਹੋ ਜਾਂਦੀ ਆ, ਉਹਦੇ ਵਿੱਚ ਫੇਸ਼ੀਆਈਟਸ ਡਿਵੈਲਪ ਹੋ ਜਾਂਦਾ, ਉਦੋਂ ਸਾਨੂੰ ਇਨਸੀਜਨ ਵਗੈਰਾ ਵੀ ਦੇਣਾ ਪੈ ਸਕਦਾ। ਬਾਕੀ ਦੂਜੀ ਗੱਲ ਹੈਗੀ ਆ, ਜਿਹੜਾ ਟਾਈ ਕਰਦੇ ਬੰਨ੍ਹਦੇ ਆ, ਉਹ ਤਾਂ ਬਿਲਕੁਲ ਨਹੀਂ ਕਰਨਾ ਚਾਹੀਦਾ ਹੈ।
ਅੱਛਾ ਜੀ।
ਬਿਲਕੁਲ।
ਹਾਂ।
ਸਭ ਤੋਂ ਪਹਿਲੀ ਤੇ ਜ਼ਰੂਰੀ ਗੱਲ ਰੱਖਣ ਵਾਲੀ ਆ, ਆਪਣੇ ਆਸੇ-ਪਾਸੇ ਦਾ ਜਿਹੜਾ ਏਰੀਆ ਹੈਗਾ ਆ, ਉਹ ਤੁਸੀਂ ਬਿਲਕੁਲ ਕਲੀਨ ਰੱਖੋ। ਜਿੱਦਾਂ ਕਿ ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈਗਾ ਆ, ਸੱਪ ਵਗੈਰਾ ਨਿਕਲਦੇ ਹੈਗੇ ਆ, ਬਾਹਰ ਤਾਂ ਬਿਲਕੁਲ ਨਹੀਂ ਸੌਣਾ ਚਾਹੀਦਾ ਹੈਗਾ, ਕਿਉਂਕਿ ਕਈ ਸੱਪ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਕੱਟਣ ਦਾ ਪਤਾ ਵੀ ਨਹੀਂ ਲੱਗਦਾ ਹੈਗਾ ਸਾਨੂੰ।
ਹੂੰ
ਅਤੇ ਉਹ ਅਤੇ ਉਹ ਬੇਸਿਕਲੀ ਸੁਬਾਹ ਜਦੋਂ ਮਤਲਬ ਵੀ ਬੰਦਾ ਉੱਠਦਾ ਹੈਗਾ ਆ, ਦੇਖਦਾ ਵੀ ਸਾਡਾ ਮਰੀਜ਼ ਬੇਹੋਸ਼ ਆ ਜਾਂ ਉਹਨੂੰ ਸਾਹ ਲੈਣ ਵਿੱਚ ਦਿੱਕਤ ਆ, ਸਿਰਫ ਇਹੀ ਜ਼ਿਆਦਾ ਪ੍ਰੈਜੈਂਟੇਸ਼ਨ ਹੁੰਦੀ ਆ।
ਇਸ ਤਰ੍ਹਾਂ ਹੀ ਹੋਇਆ, ਹਾਂ ਬਿਲਕੁਲ ਠੀਕ ਹੈ।
ਈਵਨ ਥੋੜ੍ਹੇ ਟਾਈਮ ਪਹਿਲਾਂ ਇੱਕ ਸਾਡੇ ਕੋਲ ਮਰੀਜ਼ ਆਇਆ ਸੀਗਾ ਜੋ ਕਿ ਖੇਤਾਂ ਵਿੱਚ ਕੰਮ ਕਰਦਾ ਸੀ, ਖੇਤਾਂ ਵਿੱਚ ਸੁੱਤਾ ਸੀਗਾ, ਖੇਤਾਂ ਵਿੱਚ ਸੁੱਤਾ ਸੀਗਾ ਉਹ, ਠੀਕ ਹੈ ਜੀ।
ਹਾਂ, ਆ ਜਿਹੜੀ ਲੇਡੀ ਆਈ ਸੀ, ਹਾਂ ਅੱਛਾ।
ਕੋਈ ਮਤਲਬ ਉਹਨਾਂ ਨੇ ਇੱਦਾਂ ਦੀ ਹਿਸਟਰੀ ਨਹੀਂ ਦਿੱਤੀ ਕਿ ਸਾਨੂੰ ਸੱਪ ਨੇ ਲੜਿਆ। ਉਹਦੀ ਪ੍ਰੈਜੈਂਟੇਸ਼ਨ ਸੀਗੀ ਸਾਹ ਲੈਣ ਵਿੱਚ ਦਿੱਕਤ, ਪਰ ਜਦੋਂ ਮੈਂ ਕੇਅਰਫੁਲੀ ਐਗਜ਼ਾਮਿਨ ਕੀਤਾ ਪੇਸ਼ੈਂਟ, ਪੇਸ਼ੈਂਟ ਦੇ ਜਿਹੜੇ ਅਟੈਂਡੈਂਟ ਸੀਗੇ ਉਹਨਾਂ ਨੂੰ ਪੁੱਛਿਆ ਵੀ ਹੋਇਆ ਕੀ ਸੀ, ਉਹ ਕਹਿੰਦੇ ਵੀ ਇਹ ਖੇਤਾਂ ਵਿੱਚ ਸੁੱਤਾ ਪਿਆ ਸੀਗਾ, ਕੋਈ ਮਤਲਬ ਬਾਈਟ ਦਾ ਨਿਸ਼ਾਨ ਨਹੀਂ ਸੀਗਾ ਉਹਦੇ, ਕੋਈ ਦੂਸਰੀ ਹਿਸਟਰੀ ਨਹੀਂ ਸੀਗੀ, ਸਿਰਫ ਉਹਦੀ ਪ੍ਰੋਬਲਮ ਜਦੋਂ ਮੈਂ ਬੈਕ ਜਾ ਕੇ ਦੇਖਿਆ, ਉਹਨੂੰ ਖਾਣਾ ਖਾਣੇ ਵਿੱਚ ਪਹਿਲਾਂ ਦਿੱਕਤ ਆਈ ਹੌਲੀ ਹੌਲੀ ਕਰਕੇ, ਜੋ ਕਿ ਸੱਪ ਲੜੇ ਦੀ ਨਿਸ਼ਾਨੀ ਹੁੰਦੀ ਹੈ ਕੇਅਰਫੁਲੀ ਓਬਜ਼ਰਵ ਕਰਨੇ 'ਤੇ। ਪਹਿਲਾਂ ਖਾਣਾ ਖਾਣੇ ਵਿੱਚ ਦਿੱਕਤ ਆਈ, ਫਿਰ ਹੌਲੀ ਹੌਲੀ ਸਾਹ ਲੈਣ ਵਿੱਚ ਦਿੱਕਤ ਆਈ ਅਤੇ ਫਿਰ ਉਹ ਬੇਹੋਸ਼ ਹੋ ਗਿਆ। ਫਿਰ ਸਾਨੂੰ ਉਸ ਪੇਸ਼ੈਂਟ ਦੇ ਕੋਈ ਵੀ ਸੱਪ ਦਾ ਮਾਰਕ ਨਹੀਂ ਮਿਲਿਆ, ਕੋਈ ਹਿਸਟਰੀ ਨਹੀਂ ਮਿਲੀ। ਮੈਂ ਕੇਅਰਫੁਲੀ ਐਗਜ਼ਾਮਿਨ ਕੀਤਾ ਪੇਸ਼ੈਂਟ, ਸਾਰਾ ਜੱਜ ਕੀਤਾ ਉਹਨੂੰ, ਉਹਨੂੰ ਅਸੀਂ ਐਂਟੀ ਸਨੇਕ ਵੈਨਮ ਦਿੱਤਾ, ਪੇਸ਼ੈਂਟ ਨੂੰ ਰਿਸਪੋਂਸ ਆ ਗਿਆ।
ਹੂੰ
This is sometimes presentation of snake bite. ਕਈ ਵਾਰੀ ਕੀ ਹੁੰਦਾ, ਇਹ ਤਾਂ ਹੋ ਗਿਆ ਨਿਊਰੋਟੌਕਸਿਕ ਸਨੇਕ ਬਾਈਟ।
ਹਾਂ
ਕਈ ਵਾਰੀ ਕੀ ਹੁੰਦਾ, ਪੇਸ਼ੈਂਟ ਜਿੱਦਾਂ ਆਉਂਦਾ ਆ, ਕਈ ਵਾਰੀ ਜਿਹੜਾ ਹੈਮੈਟੋਟੌਕਸਿਕ ਸਨੇਕ ਬਾਈਟ ਹੁੰਦਾ ਆ, ਉਹਦੀ ਪ੍ਰੈਜੈਂਟੇਸ਼ਨ ਇੱਦਾਂ ਹੁੰਦੀ ਆ ਵੀ ਪੇਸ਼ੈਂਟ ਦੇ ਲੋਕਲ ਲੜ ਜਾਂਦਾ ਆ ਸੱਪ, ਠੀਕ ਹੈ ਜੀ। ਉਹਦੇ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਉਹਨੂੰ ਨਾ ਕੋਈ ਸਾਹ 'ਚ ਪ੍ਰੋਬਲਮ ਆਉਂਦੀ, ਨਾ ਕੋਈ ਦੂਜੀ ਪ੍ਰੋਬਲਮ ਆਉਂਦੀ ਆ। ਉਹਨਾਂ ਨੂੰ ਕਈ ਵਾਰੀ ਪੇਟ ਦਰਦ ਹੁੰਦਾ, ਫਿਰ ਖੂਨ ਦੀਆਂ ਉਲਟੀਆਂ ਆ ਜਾਂਦੀਆਂ, ਦੂਜੀ ਉਹ ਅਨਰੈਕਗਨਾਈਜ਼ ਹੀ ਰਹਿ ਜਾਂਦਾ ਹੈਗਾ, ਪਤਾ ਹੀ ਨਹੀਂ ਲੱਗ ਪਾਉਂਦਾ ਹੈਗਾ ਵੀ ਇਹ ਸੱਪ ਨੇ ਵੀ ਕੱਟਿਆ ਜਾਂ ਨਹੀਂ।
ਹੂੰ ਹੂੰ
ਸੋ ਸਾਨੂੰ ਲੋੜ ਆ ਲੋਕਾਂ ਨੂੰ ਜਾਗਰੂਕ ਕਰਨ ਦੀ, ਇਹਨਾਂ ਗੱਲਾਂ ਦਾ ਦੱਸਣ ਦੀ ਕਿ ਸੱਪ ਦੇ ਕੱਟੇ ਦਾ ਇੱਦਾਂ ਵੀ ਹੋ ਸਕਦਾ ਆ, ਅਤੇ ਟਾਈਮਲੀ ਡਾਕਟਰ ਕੋਲ ਲੈ ਕੇ ਆਉਣ, ਸਾਰੀ ਹਿਸਟਰੀ ਦੇਣ।
ਹਾਂ
ਅਤੇ ਸਨੇਕ ਬਾਈਟ ਇੱਕ ਇੱਦਾਂ ਦੀ ਚੀਜ਼ ਆ ਜਿਹਦੇ ਵਿੱਚ ਬੰਦਾ ਬਹੁਤ ਘੱਟ ਮਰਦਾ ਹੈਗਾ ਆ। ਮੈਂ ਜਿੰਨੇ ਵੀ ਪੇਸ਼ੈਂਟ ਟਰੀਟ ਕੀਤੇ ਹੈਗੇ ਸਨੇਕ ਬਾਈਟ ਦੇ, ਇੱਕ ਵੀ ਪੇਸ਼ੈਂਟ ਦੀ ਡੈਥ ਨਹੀਂ ਹੋਈ ਹੈਗੀ, ਬਹੁਤ ਵਧੀਆ ਇਲਾਜ ਨਾਲ ਸਕਸੈਸਫੁਲੀ ਚਲੇ ਜਾਂਦੇ ਆ।
ਹਾਂ ਆ ਹੁਣ ਵੀ ਰੀਸੈਂਟ ਜਿਹੜਾ ਹੁਣ ਲੜਕੀ ਆਈ ਸੀ ਸਾਡੇ ਕੋਲ,
ਈਵਨ ਹੁਣ ਵੀ ਇੱਕ ਪੇਸ਼ੈਂਟ ਆਇਆ ਸੀਗਾ ਸਾਡੇ ਕੋਲ, ਸਨੇਕ ਬਾਈਟ ਦੀ ਹਿਸਟਰੀ ਨਾਲ ਆਇਆ ਸੀਗਾ, ਉਹਨਾਂ ਨੂੰ ਸਾਹ ਲੈਣ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਸੀ। ਇਮੀਡੀਏਟਲੀ ਐਮਰਜੈਂਸੀ, ਹਾਂਜੀ, ਐਮਰਜੈਂਸੀ 'ਚ ਅਟੈਂਡ ਕੀਤਾ ਪੇਸ਼ੈਂਟ ਨੂੰ, ਅਸੀਂ ਵੈਂਟੀਲੇਟਰ 'ਤੇ ਪਾਇਆ, ਉਹਨੂੰ ਮੈਨੇਜ ਕੀਤਾ।
ਜਦੋਂ ਆਇਆ ਉਦੋਂ ਉਹ ਆਂਦੇ ਹੀ ਸਾਡੇ ਕੋਲ ਆ ਗਿਆ ਸੀ ਬੇਸਿਕਲੀ। ਹਾਂ
ਦੋ ਦਿਨ ਵੈਂਟੀਲੇਟਰ 'ਤੇ ਰੱਖਣ ਤੋਂ ਬਾਅਦ ਤੀਜੇ ਦਿਨ ਅਸੀਂ ਵੈਂਟੀਲੇਟਰ ਤੋਂ ਆਊਟ ਕੀਤਾ ਅਤੇ ਇੱਕ ਦਿਨ ਓਬਜ਼ਰਵੇਸ਼ਨ 'ਚ ਰੱਖ ਕੇ ਅਸੀਂ ਉਹਨੂੰ ਪੰਜਵੇਂ ਦਿਨ ਪੇਸ਼ੈਂਟ ਨੂੰ ਬੜਾ ਵਧੀਆ ਡਿਸਚਾਰਜ ਕੀਤਾ।
ਹਾਂ
ਈਵਨ ਉਹ ਪੰਜ ਦਿਨ ਬਾਅਦ ਫੋਲੋਅਪ 'ਤੇ ਵੀ ਆਈ ਸੀ, she was doing very good.
ਹਾਂ ਸੋ ਸਾਰਿਆਂ ਨੂੰ ਰਿਕੁਐਸਟ ਇਹੀ ਹੈ ਕਿ ਸੱਪ ਦੇ ਕੱਟੇ ਤੋਂ ਡਰਨ ਨਾਲੋਂ ਅੱਛਾ ਹੈ ਤੁਸੀਂ ਉਹਦਾ ਟਰੀਟਮੈਂਟ ਕਰਾਓ, ਅੱਛੀ ਜਗ੍ਹਾ ਜਾ ਕੇ ਉਹਦਾ ਇਲਾਜ ਕਰਾਓ। ਅਤੇ ਜ਼ਿਆਦਾ ਜਿਵੇਂ ਸਾਡੇ ਕੋਲ ਵੀ ਪੇਸ਼ੈਂਟ ਆਉਂਦੇ, ਜੇ ਸਾਨੂੰ ਲੱਗੇ ਵੀ ਸੱਪ ਦਾ ਕੱਟੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਤਾਂ ਅਸੀਂ ਛੇ ਘੰਟੇ ਬਾਅਦ ਜਾਂ ਅੱਠ ਘੰਟੇ ਬਾਅਦ ਜੇ ਪੇਸ਼ੈਂਟ ਲੱਗੇ ਕੋਈ ਪ੍ਰੋਬਲਮ ਨਹੀਂ ਹੈ ਉਹਨੂੰ, ਤਾਂ ਉਹਨੂੰ ਅਸੀਂ ਮੋਸਟਲੀ ਵਾਪਸ ਘਰ ਭੇਜ ਦਿੰਦੇ ਹਾਂ। ਇੱਦਾਂ ਨਹੀਂ ਹੈ ਵੀ ਸੱਪ ਨੇ ਕੱਟਿਆ ਅਤੇ ਅਸੀਂ ਉਹਨੂੰ ਐਡਮਿਟ ਕਰਨਾ, ਚਾਰ ਦਿਨ ਰੱਖਣਾ, ਕੋਈ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜੇ ਜ਼ਹਿਰੀਲਾ ਸੱਪ ਹੋਏਗਾ, ਜੇ ਉਹਦੇ ਕੋਈ ਸਿੰਪਟਮ ਹੋਣਗੇ ਕਿ ਨਹੀਂ ਸਰ, ਤਾਂ ਹੀ ਉਹਨੂੰ ਐਡਮਿਟ ਕੀਤਾ ਜਾਂਦਾ। ਇਸ ਤਰ੍ਹਾਂ ਨਹੀਂ ਵੀ ਤੁਸੀਂ ਆਏ ਅਤੇ ਨਾਲ ਦੀ ਨਾਲ ਐਡਮਿਟ ਕਰ ਲਿਆ। ਉਹ ਵੱਧ ਤੋਂ ਵੱਧ ਸੁਪਰਵਿਜ਼ਨ ਵਾਸਤੇ ਬਾਰਾਂ ਘੰਟੇ, ਚੌਵੀ ਘੰਟੇ ਜਾਂ ਅੱਠ ਘੰਟੇ ਰੱਖ ਸਕਦੇ ਹਾਂ, ਅਦਰਵਾਈਜ਼ ਜ਼ਰੂਰਤ ਨਹੀਂ ਪੈਂਦੀ, ਹੈ ਨਾ ਸਰ? ਜੇ ਲੱਗੇ ਵੀ ਠੀਕ ਹੈ, ਜ਼ਹਿਰੀਲਾ ਨਹੀਂ ਹੈ, ਤਾਂ ਕੋਈ ਇੱਦਾਂ ਦੀ ਜ਼ਰੂਰਤ ਨਹੀਂ ਪੈਂਦੀ। ਸੋ ਸਾਰਿਆਂ ਨੂੰ ਰਿਕੁਐਸਟ ਇਹੀ ਹੈ ਸਾਡੀ ਸਾਡੀ ਇੱਥੇ ਨਿਊਜ਼ ਪਾਉਣ ਦਾ ਜਾਂ ਲੋਕਾਂ ਨੂੰ ਅਵੇਅਰ ਕਰਨ ਦਾ ਇਹੀ ਮਤਲਬ ਹੈ ਵੀ ਅਸੀਂ ਜਿੰਨਾ ਅੱਛੀ ਫੈਸਿਲਿਟੀ ਜਾਂ ਅੱਛੀਆਂ ਸੇਵਾਵਾਂ ਤੁਹਾਨੂੰ ਦੇ ਸਕੀਏ ਅਤੇ ਤੁਹਾਨੂੰ ਦੱਸ ਸਕੀਏ ਵੀ ਤੁਸੀਂ ਕਿੱਥੇ ਕਿੱਥੇ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਆ। ਸੱਪ ਕੱਟੇ ਨਾਲ ਕਦੇ ਵੀ ਪੇਸ਼ੈਂਟ ਨਹੀਂ ਮਰਦਾ ਜੇ ਉਹਨੂੰ ਟਾਈਮ ਨਾਲ ਟਰੀਟਮੈਂਟ ਮਿਲ ਜੇ। Thank you, ਸਤਿ ਸ਼੍ਰੀ ਅਕਾਲ।